ਸ਼ੁਰੂਆਤ। ਆਜੋ ਕਰੋ ਐਕਸਰਸਾਈਜ਼ ਸਾਡੇ ਨਾਲ ਹੀ। ਸਰੀਰ ਨੂੰ ਕਰਦੇ ਹਾਂ ਗਰਮ, ਵਾਰਮ ਅਪ। ਇੱਕ ਦੋ ਇੱਕ, ਇੱਕ ਦੋ ਇੱਕ, ਇੱਕ ਦੋ ਇੱਕ। ਕਰ ਲਓ ਸਰੀਰ ਨੂੰ ਗਰਮ, ਮਾਸਪੇਸ਼ੀਆਂ ਤੱਕ ਪਹੁੰਚਾਓ ਬਲੱਡ, ਖੂਨ ਦੀ ਰਫ਼ਤਾਰ ਕਰੋ ਤੇਜ਼ ਤੇ ਬਣਾਓ ਪੈਰਾਂ ਦੇ ਵਿੱਚ ਫਾਸਲਾ। ਪੈਰਾਂ ਦੇ ਵਿੱਚ ਥੋੜਾ ਫਾਸਲਾ ਬਣਾ ਕੇ ਆਪਣੀ ਸ਼ਮਤਾ ਅਨੁਸਾਰ ਬਾਹਾਂ ਸਾਈਡ ਤੇ, ਨਿਗਾਹ ਸਾਹਮਣੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਅੱਜ ਐਕਸਰਸਾਈਜ਼ ਕਸਰਤ ਦੇ ਨਾਲ ਨਾਲ ਆਪ ਜੀ ਨੂੰ ਇੱਕ ਹਿਚਕੀ ਜੇ ਕਿਸੇ ਵੀਰ ਨੂੰ ਲੱਗ ਜਾਂਦੀ ਹੈ, ਉਹਨੂੰ ਬੰਦ ਕਰਨ ਦਾ ਤਰੀਕਾ ਦੱਸਾਂਗੇ। ਸੋ ਜੁੜੇ ਰਹੋ ਸਾਡੇ ਨਾਲ। ਉਸ ਤੋਂ ਬਾਅਦ ਹੱਥਾਂ ਦਾ ਬਣਾਓ ਇੰਟਰਲੌਕ, ਪੈਰ ਇਕੱਠੇ ਕਰ ਲਓ, ਹਥੇਲੀਆਂ ਉੱਪਰ ਵੱਲ, ਕੰਨਾਂ ਦੇ ਕੋਲ ਦੀ ਕ੍ਰਾਸ ਕਰਦੀਆਂ ਹੋਈਆਂ, ਖੱਬੇ ਹੱਥ ਵੱਲ, ਸੱਜੇ ਹੱਥ ਵੱਲ ਝੁਕੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਸਰੀਰ ਨੂੰ ਢਿੱਲਾ ਛੱਡ ਦਿਓ। ਜੋ ਜਕੜਨਾ ਹੈ ਹੌਲੀ ਹੌਲੀ ਕਰਕੇ ਤੁਹਾਨੂੰ ਕਵਰ ਹੁੰਦੀ ਮਹਿਸੂਸ ਹੋਊਗੀ। ਮਾਸਪੇਸ਼ੀਆਂ ਦੇ ਵਿੱਚ ਜੋ ਬਣੀ ਹੋਈ ਸਟਿਫਨੈਸ ਹੁੰਦੀ ਹੈ ਦਿਨੇ ਕੰਮ ਕਰਦੇ ਸਮੇਂ, ਕਿਸੇ ਮਾਸਪੇਸ਼ੀ ਦੇ ਵਿੱਚ ਵੱਧ ਖਿਚਾਅ ਆ ਗਿਆ ਜਾਂ ਕਿਸੇ ਦੇ ਉੱਪਰ ਦਾਬ ਬਣ ਗਈ, ਉਹ ਹੌਲੀ ਹੌਲੀ ਕਰਕੇ ਰਿਲੈਕਸ ਹੋ ਜਾਂਦੀਆਂ। ਸੋ ਕਮਰ ਦੇ ਉੱਪਰ ਰੱਖੋ ਹੱਥ, ਅੱਗੇ ਵੱਲ ਝੁਕੋ, ਪਿੱਛੇ ਵੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਰਿਲੈਕਸ। ਇਹਦੇ ਨਾਲ ਕਮਰ ਦੇ ਵਿੱਚ ਖਿੱਚ ਪੈਂਦੀ ਹੈ, ਪਿੰਜਣੀਆਂ 'ਚ ਖਿੱਚ ਪੈਂਦੀ ਹੈ, ਪੱਟਾਂ ਦੇ ਵਿੱਚ ਮੂਹਰੇ ਖਿੱਚ ਪੈਂਦੀ ਹੈ ਜਦੋਂ ਮਗਰ ਵੱਲ ਨੂੰ ਝੁਕਦੇ ਹਾਂ, ਤੇ ਬਣੀ ਹੋਈ ਜਾਕੜਨਾ ਹੈ ਉਹ ਕਵਰ ਹੋ ਜਾਂਦੀ ਹੈ। ਜਿਵੇਂ ਜਿਵੇਂ ਤਕਲੀਫਾਂ ਕਵਰ ਹੁੰਦੀਆਂ ਨੇ, ਚਿਹਰੇ ਦੇ ਉੱਪਰ ਰੌਣਕ ਆਉਣ ਲੱਗ ਜਾਂਦੀ ਹੈ, ਮਨ ਖੁਸ਼ ਹੋ ਜਾਂਦਾ ਹੈ ਤੇ ਆਪਣਾ ਕੰਮ ਦੇ ਵਿੱਚ ਵੀ ਵਧੀਆ ਮਨ ਲੱਗਦਾ, ਪੜ੍ਹਾਈ ਦੇ ਵਿੱਚ ਵਧੀਆ ਮਨ ਲੱਗਦਾ। ਜੋ ਯਾਦ ਕਰਦੇ ਆ, ਜੋ ਪੜ੍ਹਦੇ ਆ, ਉਹ ਯਾਦ ਹੋ ਜਾਂਦਾ। ਸੋ ਸੱਜੀ ਲੱਤ ਖੱਬਾ ਹੱਥ ਤੇ ਖੱਬੀ ਲੱਤ ਸੱਜਾ ਹੱਥ ਅੱਗੇ ਵੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਤੜਕੇ ਸਵੇਰੇ ਸਵੇਰੇ ਫਰੈਸ਼ ਹੋ ਕੇ ਤੁਸੀਂ ਪੰਜ ਤੋਂ ਦਸ ਮਿੰਟ, ਜੇ ਦਸ ਮਿੰਟ ਕੋਈ ਗਾਣਾ ਲਾ ਕੇ ਉਹਦੇ ਉੱਪਰ ਡਾਂਸ ਕਰ ਲਓ, ਨੱਚ ਲਓ ਸਵੇਰੇ ਸਵੇਰੇ, ਤਾਂ ਵੀ ਐਕਸਰਸਾਈਜ਼ ਨਾਲ ਰਿਜ਼ਲਟ ਮਿਲਦਾ। ਖੂਨ ਦਾ ਫਲੋ ਆ ਜਿਹੜਾ ਪੂਰੀ ਸਰੀਰ ਦੇ ਵਿੱਚ ਬਣ ਜਾਂਦਾ ਤੇ ਸਰੀਰ ਸਾਰਾ ਦਿਨ ਐ ਫੁੱਲ ਵਾਂਗੂ ਖਿੜਿਆ ਰਹਿੰਦਾ। ਜਿੰਨੇ ਵੀ ਤੁਹਾਨੂੰ ਇਨਸਾਨ ਦਿਨੇ ਮਿਲਣਗੇ, ਸਾਰਿਆਂ ਨੂੰ ਤੁਸੀਂ ਖੁਸ਼ ਹੋ ਕੇ ਮਿਲੋਗੇ, ਨੈਗੇਟਿਵਿਟੀ ਨੇੜੇ ਨਹੀਂ ਆਊਗੀ। ਸੋ ਉਪਰਾਲੇ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਸੋ ਹੁਣ ਕਰਦੇ ਹਾਂ ਬੈਠ ਕੇ ਐਕਸਰਸਾਈਜ਼ਾਂ।
ਕਮਰ ਸਿੱਧੀ, ਧੌਣ ਸਿੱਧੀ, ਬਾਹਾਂ ਮੋਢਿਆਂ ਦੇ ਬਰਾਬਰ, ਮੁੱਠੀ ਨੂੰ ਬੰਦ ਕਰਕੇ ਖੋਲੋ ਪੰਦਰਾਂ ਤੋਂ ਵੀਹ ਵਾਰ। ਜਦੋਂ ਮੁੱਠੀ ਨੂੰ ਤੁਸੀਂ ਬੰਦ ਕਰਕੇ ਖੋਲੋਗੇ, ਮਾਸਪੇਸ਼ੀਆਂ ਦੇ ਵਿੱਚ ਜੋ ਬਲੱਡ ਦਾ ਫਲੋ ਹੈ ਵਧੀਆ ਤਰੀਕੇ ਦੇ ਨਾਲ ਆ ਜਾਂਦਾ। ਜੋ ਪੜ੍ਹਨ ਵਾਲੇ ਬੱਚੇ ਹੈ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ। ਥੋੜ੍ਹੀਆਂ ਜਿਹੀਆਂ ਐਕਸਰਸਾਈਜ਼ਾਂ ਨੇ, ਥੋੜ੍ਹੇ ਸਮੇਂ ਦੇ ਵਿੱਚ ਆਪਾਂ ਇਹਨਾਂ ਨੂੰ ਕਰਕੇ ਕੰਮ ਕਰਨ ਲਈ, ਰੋਜ਼ਮੱਰਾ ਦੇ ਕੰਮ ਕਰਨ ਲਈ ਤਿਆਰ ਹੋ ਜਾਂਦੇ ਹਾਂ। ਐਕਟੀਵਿਟੀ ਆਉਂਦੀ ਹੈ ਸਰੀਰ ਦੇ ਵਿੱਚ, ਮਨ ਖੁਸ਼ ਰਹਿੰਦਾ ਹੈ, ਪਰਿਵਾਰ ਦੇ ਵਿੱਚ ਏਕਤਾ ਥਵਾਕ ਬਣੀ ਰਹਿੰਦੀ ਹੈ। ਪੂਰਾ ਪਰਿਵਾਰ ਬੈਠ ਕੇ ਕਰੋ ਤਾਂ ਬਹੁਤ ਜ਼ਿਆਦਾ ਉਹਦੇ ਬੈਨੀਫਿਟ ਮਿਲਦੇ ਆ। ਪਰਿਵਾਰ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਹੈ ਵੀ ਇਸ ਮੰਮੀ ਦਾ, ਪਾਪੇ ਦਾ, ਬੱਚੇ ਦਾ ਜਿਹੜਾ ਜੁਆਇੰਟ ਆ ਘੱਟ ਕੰਮ ਕਰਦਾ, ਉਹ ਘੱਟ ਮੁੜਦਾ। ਉਦੋਂ ਉਹਦਾ ਕੋਈ ਨਾ ਹੱਲ ਆਪਾਂ ਪਰਿਵਾਰ ਦੇ ਵਿੱਚ ਹੀ ਲੱਭ ਸਕਦੇ ਹਾਂ। ਗਰੁੱਪ ਐਕਸਰਸਾਈਜ਼ ਕਰਨ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਆਪਣੇ ਪਰਿਵਾਰ ਪਰਿਵਾਰ ਦੇ ਵਿੱਚ ਹੀ ਗਰੁੱਪ ਐਕਸਰਸਾਈਜ਼ ਤੁਸੀਂ ਸਵੇਰ ਦੇ ਟਾਈਮ, ਮਾਰਨਿੰਗ ਟਾਈਮ ਕਰ ਸਕਦੇ ਹੋ ਵਧੀਆ। ਆਪਣਾ ਜਿਹੜਾ ਸਮਾਂ ਹੈ, ਸਮੇਂ ਦੇ ਵਿੱਚੋਂ ਸਮਾਂ ਕੱਢਣਾ ਪੈਂਦਾ। ਸੁਬਾਹ ਰੋਜ਼ਮੱਰਾ ਦੇ ਅਨੁਸਾਰ ਤੁਸੀਂ ਜਿਹੜੇ ਟਾਈਮ ਉੱਠਦੇ ਹੋ, ਉਦੋਂ ਵੀਹ ਮਿੰਟ ਪਹਿਲਾਂ ਉੱਠ ਖੜੋ। ਆਪਣੇ ਸਰੀਰ ਵਾਸਤੇ ਵੀਹ ਮਿੰਟ ਪਹਿਲਾਂ ਤੁਸੀਂ ਉੱਠ ਕੇ ਐਕਸਰਸਾਈਜ਼ ਕਰੋਗੇ ਤਾਂ ਉਸ ਦਿਨ ਦਾ ਰਿਜ਼ਲਟ ਤੁਹਾਨੂੰ ਵੱਖਰੇ ਦੇਖਣ ਨੂੰ ਮਿਲੂਗਾ। ਸੋ ਮੋਢਿਆਂ ਦੇ ਉੱਪਰ ਰੱਖੋ ਹੱਥ, ਬਾਹਾਂ ਨੂੰ ਘੁਮਾਓ ਗੋਲ-ਗੋਲ ਪੰਦਰਾਂ ਤੋਂ ਵੀਹ ਵਾਰ। ਜਦੋਂ ਬਾਹਾਂ ਨੂੰ ਗੋਲ-ਗੋਲ ਘੁਮਾਓਗੇ, ਤੁਹਾਨੂੰ ਮੋਢਿਆਂ ਦੇ ਵਿੱਚ ਧੌਣ ਦੇ ਨੇੜੇ ਆਲੇ ਦੁਆਲੇ ਬਣੀ ਹੋਈ ਜਿਹੜੀ ਜਕੜਨ ਹੈ ਉਹ ਘਟਦੀ ਮਹਿਸੂਸ ਹੋਊਗੀ। ਸਰੀਰ ਤਰੋ ਤਾਜ਼ਾ ਹੋ ਜਾਂਦਾ। ਜਿਵੇਂ ਬਜ਼ੁਰਗ ਕਹਿੰਦੇ ਹੁੰਦੇ, ਹੌਲਾ ਫੁੱਲ ਵਰਗਾ ਹੋ ਗਿਆ, ਕਿਉਂਕਿ ਜਿਹੜੀ ਸਟਿਫਨੈਸ ਹੈ ਉਹੀ ਆਪਣੇ ਸਰੀਰ ਨੂੰ ਖਰਾਬ ਕਰਦੀ ਹੈ।
ਉਲਟਾ ਘੁਮਾਓ। ਉਲਟਾ ਘੁਮਾਉਂਦੇ ਹੋਏ ਤੁਸੀਂ ਮਹਿਸੂਸ ਕਰੋਗੇ ਕਿ ਮਾਸਪੇਸ਼ੀਆਂ, ਪਹਿਲਾਂ ਮਾਸਪੇਸ਼ੀਆਂ ਹੋਰ ਰਿਲੀਫ ਹੋ ਰਹੀਆਂ ਸੀਗੀਆਂ, ਜਦੋਂ ਉਲਟਾ ਘੁਮਾ ਰਹੇ ਹਾਂ ਹੋਰ ਮਾਸਪੇਸ਼ੀਆਂ ਰਿਲੀਫ ਹੋ ਰਹੀਆਂ। ਤੇ ਫਿਰ ਅੱਗੇ ਤੋਂ ਪਿੱਛੇ ਵੱਲ ਨੂੰ ਜਦੋਂ ਤੁਸੀਂ ਲੈ ਕੇ ਜਾਓਗੇ, ਇਹ ਤੁਹਾਡਾ ਜਿਹੜਾ ਬੋਡੀ ਗੇਟ ਹੈ ਉਹਨੂੰ ਸਿੱਧਾ ਰੱਖਣ ਦੇ ਵਿੱਚ ਮਦਦ ਕਰਦਾ। ਜਿਸ ਤਰ੍ਹਾਂ ਮੋਢੇ ਦੇ ਅਗਲੇ ਮਸਲ ਨੇ, ਮਾਸਪੇਸ਼ੀਆਂ ਨੇ ਜਿਹੜੀਆਂ ਜਕੜਨ ਦੇ ਵਿੱਚ ਆ ਜਾਂਦੀਆਂ ਤੇ ਮਗਰਲੇ ਮਸਲ ਲੂਜ਼ ਹੋ ਜਾਂਦੇ ਨੇ, ਇਸ ਤਰ੍ਹਾਂ ਮੂਹਰਲੇ ਜਿਹੜੇ ਮਸਲ ਨੇ ਅਗਲੇ ਛਾਤੀ ਵਾਲੇ ਉਹ ਰਿਲੈਕਸ ਹੋ ਜਾਂਦੇ ਨੇ ਤੇ ਮਗਰਲੇ ਮਸਲ ਫਰਾਂ ਵਾਲੇ ਉਹ ਮਜ਼ਬੂਤ ਹੋ ਜਾਂਦੇ ਨੇ ਤੇ ਉਹ ਸਰੀਰ ਨੂੰ ਅੱਗੇ ਵੱਲ ਨਹੀਂ ਝੁਕਣ ਦਿੰਦੇ ਜ਼ਿਆਦਾ। ਬਾਕੀ ਆਦਤ ਬਣ ਜਾਂਦੀ ਹੈ ਹੌਲੀ ਹੌਲੀ ਕਰਕੇ। ਇਸ ਐਕਸਰਸਾਈਜ਼ ਰਾਹੀਂ ਤੁਸੀਂ ਅੱਗੇ ਜੋ ਕੁੱਬ ਪੈਂਦਾ ਹੈ, ਮੂਹਰ ਨੂੰ ਝੁਕਦੇ ਹੋ, ਉਹਦੇ ਤੋਂ ਰਾਹਤ ਪ੍ਰਾਪਤ ਕਰ ਸਕਦੇ ਹੋ। ਸੋ ਧੌਣ ਨੂੰ ਸੱਜੇ ਖੱਬੇ ਘੁਮਾਓ ਪੰਜ ਵਾਰ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਉਸ ਤੋਂ ਬਾਅਦ ਕੰਨ ਪਰਨੇ ਸੱਜੇ ਤੇ ਖੱਬੇ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਅੱਗੇ ਪਿੱਛੇ ਵੀ ਲਿਜਾ ਸਕਦਾ ਤੁਹਾਨੂੰ, ਇੱਕ, ਦੋ, ਤਿੰਨ, ਚਾਰ, ਪੰਜ, ਰਿਲੈਕਸ। ਗੋਲ ਗੋਲ, ਇੱਕ, ਦੋ, ਤਿੰਨ, ਚਾਰ, ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਇਸ ਐਕਸਰਸਾਈਜ਼ ਨੂੰ ਆਪਣੀ ਸ਼ਮਤਾ ਅਨੁਸਾਰ ਤੁਸੀਂ ਸਟੈਪ ਬਾਈ ਸਟੈਪ ਹੌਲੀ ਹੌਲੀ ਵਧਾ ਸਕਦੇ ਹੋ, ਆਪਣੇ ਸਮੇਂ ਅਨੁਸਾਰ ਤੇ ਸਰੀਰ ਦੀ ਤਕਲੀਫ ਦੇ ਅਨੁਸਾਰ। ਜਿਵੇਂ ਜਿਵੇਂ ਆਪਾਂ ਤਕਲੀਫਾਂ ਕਵਰ ਹੁੰਦੀਆਂ ਜਾਂਦੀਆਂ ਹੌਲੀ ਹੌਲੀ ਕਰਕੇ, ਉਸੇ ਤਰ੍ਹਾਂ ਹੀ ਤੁਹਾਡੇ ਚਿਹਰੇ ਦੇ ਉੱਪਰ ਰੌਣਕ ਹੈ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈ, ਸਰੀਰ ਦੀ ਜਿਹੜੀ ਸਟਿਫਨੈਸ ਹੈ ਉਹ ਕਵਰ ਹੋ ਜਾਂਦੀ ਹੈ। ਸੋ ਹੁਣ ਚੱਲਦੇ ਹਾਂ ਆਪਾਂ ਬਜਰੀ ਦੇ ਉੱਪਰ। ਬਜਰੀ ਦੇ ਉੱਪਰ ਨੰਗੇ ਪੈਰ ਤੁਰਨ ਦੇ ਵੀ ਬਹੁਤ ਜ਼ਿਆਦਾ ਫਾਇਦੇ ਨੇ। ਸਰੀਰ ਦਾ ਜਿਹੜਾ ਇਮਿਊਨਿਟੀ ਸਿਸਟਮ ਹੈ ਉਹ ਵਧੀਆ ਸਟਰੋਂਗ ਹੋ ਜਾਂਦਾ ਹੈ, ਪੇਟ ਹੈ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਹੌਲੀ ਹੌਲੀ ਕਰਕੇ ਘਟਣਾ ਵੀ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਦਾ ਓਵਰਵੇਟ ਹੈ ਉਹਨਾਂ ਨੂੰ ਵੀ ਇਸ ਬਜਰੀ ਦੇ ਉੱਪਰ ਤੁਰਨ ਦੇ ਬਹੁਤ ਜ਼ਿਆਦਾ ਲਾਭ ਮਿਲਦੇ ਆ, ਪਰ ਮਿਲਦੇ ਹੌਲੀ ਹੌਲੀ ਹੈ ਲੰਬੇ ਸਮੇਂ ਦੇ ਵਿੱਚ। ਹਾਈ ਬਲੱਡ ਪ੍ਰੈਸ਼ਰ ਉਹ ਵਧੀਆ ਘਟ ਜਾਂਦਾ, ਨਾਰਮਲ ਰਹਿਣ ਲੱਗ ਜਾਂਦਾ। ਤੇ ਉਸ ਤੋਂ ਬਾਅਦ ਵੱਧਦੇ ਕੱਦ ਨੇ ਬੱਚਿਆਂ ਦੇ, ਹਾਰਮੋਨ ਨੂੰ ਬੈਲੈਂਸ ਕਰਨ ਵਾਸਤੇ ਵੀ ਇਹ ਜਿਹੜੇ ਪੁਆਇੰਟ ਨੇ ਪੈਰਾਂ ਦੇ ਬਹੁਤ ਜ਼ਿਆਦਾ ਮਦਦਗਾਰ ਨੇ। ਪੁਆਇੰਟ ਜਿਵੇਂ ਜਿਵੇਂ ਪ੍ਰੈਸ ਹੁੰਦੇ ਨੇ ਉਵੇਂ ਉਵੇਂ ਤਕਲੀਫਾਂ ਘਟਦੀਆਂ ਨੇ। ਸਰਵਾਈਕਲ ਦੀ ਸਮੱਸਿਆ ਹੈ, ਮਾਈਗ੍ਰੇਨ ਦੀ ਹੈ, ਲਗਭਗ ਸਾਰੀਆਂ ਬਿਮਾਰੀਆਂ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦੇ ਨੇ। ਸੋ ਆਪਾਂ ਗੱਲ ਕਰਦੇ ਜੀ ਹਿਚਕੀ ਦੀ। ਹਿਚਕੀ ਜਦੋਂ ਲੱਗਦੀ ਹੈ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਹੈ। ਹਿਚਕੀ ਲੱਖਣ ਲੱਗਣ ਦੇ ਵੱਖ-ਵੱਖ ਕਾਰਨ ਹੋ ਸਕਦੇ ਆ। ਆਪਾਂ ਜ਼ਿਆਦਾ ਲੂਣ ਮਿਰਚ ਤੇਜ਼ ਕਾਰਨ ਕਰਕੇ ਜੋ ਹਿਚਕੀ ਲੱਗਦੀ ਹੈ ਉਹ ਤਾਂ ਆਪਣੇ ਥੋੜ੍ਹੇ ਜਿਹੇ ਪਾਣੀ ਨਾਲ ਬੰਦ ਹੋ ਜਾਂਦੀ ਹੈ, ਜਾਂ ਭੋਜਨ ਨੂੰ ਜਦੋਂ ਖਾਂਦੇ ਸਮੇਂ ਛੋਟੀ ਬੁਰਕੀ ਦੇ ਨਾਲ ਖਾਓਗੇ ਤਾਂ ਤੁਹਾਨੂੰ ਹਿਚਕੀ ਨਹੀਂ ਲੱਗਦੀ। ਸਮਾਰ ਕੇ ਚੱਬ ਕੇ ਚਿੱਥ ਕੇ ਖਾਓਗੇ ਤਾਂ ਤੁਹਾਨੂੰ ਖਾਣੇ ਦੇ ਦੌਰਾਨ ਹਿਚਕੀ ਨਹੀਂ ਲੱਗਦੀ। ਕਈ ਵਾਰ ਵੈਸੇ ਹਿਚਕੀ ਲੱਗ ਜਾਂਦੀ ਹੈ, ਜਿਹੜੀ ਆਪਾਂ ਗੋਲੀਆਂ ਵੀ ਲੈਂਦੇ ਹਾਂ, ਕਈ ਵਾਰ ਤਾਂ ਇੰਜੈਕਸ਼ਨ ਵਗੈਰਾ ਵੀ ਲਗਵਾ ਲੈਂਦੇ ਨੇ, ਫਿਰ ਵੀ ਕਹਿੰਦੇ ਹਿਚਕੀ ਨਹੀਂ ਸਾਡੀ ਬੰਦ ਹੋਈ। ਉਹਨੂੰ ਬੰਦ ਕਰਨ ਦਾ ਇੱਕ ਸੌਖਾ ਤੇ ਆਸਾਨ ਤਰੀਕਾ ਹੈ। ਤੁਸੀਂ ਆਪਣੇ ਘਰ ਦੇ ਵਿੱਚ ਹੀ ਸਿਰਫ ਦੋ ਮਿੰਟ ਦਾ ਪ੍ਰੋਸੈਸ ਹੈ, ਦੋ ਮਿੰਟ ਦੇ ਪ੍ਰੋਸੈਸ ਤੋਂ ਬਾਅਦ ਦੇ ਨਾਲ ਹੀ ਤੁਸੀਂ ਹਿਚਕੀ ਦੇ ਉੱਪਰ ਕਾਬੂ ਪਾ ਲਓਗੇ। ਕਰਨਾ ਕੀ ਹੈ, ਇੱਕ ਕਾਪੀ ਦਾ ਪੇਜ ਲਓ, ਕਾਪੀ ਦਾ ਪੇਜ ਨੂੰ ਲੈ ਕੇ ਰਾਉਂਡ ਗੋਲ ਕਰ ਲਓ, ਗੋਲ ਕਰਕੇ ਉਹਦੀ ਬੱਤੀ ਜਿਹੀ ਬਣਾ ਲਓ। ਇੱਕ ਸਾਈਡ ਦੇ ਉੱਪਰ ਅੱਗ ਲਾ ਲਓ ਡੱਬੀ ਦੀ ਸੀਖ ਦੇ ਨਾਲ। ਅੱਗ ਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਜਲਣ ਤੋਂ ਬਾਅਦ ਉਹਨੂੰ ਬੁਝਾ ਲਓ, ਮੂੰਹ ਦੇ ਵਿੱਚ ਪਾਓ ਤੇ ਧੂੰਆਂ ਅੰਦਰ ਖਿੱਚੋ। ਅੰਦਰ ਖਿੱਚ ਕੇ ਧੂੰਆਂ ਉਹਦੀ ਘੁੱਟ, ਜਿਵੇਂ ਆਪਾਂ ਪਾਣੀ ਪੀਂਦੇ ਹਾਂ ਉਸ ਤਰ੍ਹਾਂ ਘੁੱਟ ਨੂੰ ਅੰਦਰ ਲੰਘਾ ਲਓ ਧੂੰਏਂ ਦੇ ਨੂੰ। ਇੱਕ ਜਾਂ ਦੋ ਵਾਰ ਘੁੱਟ ਅੰਦਰ ਲੰਘਾਉਣ ਦੇ ਨਾਲ ਹੀ ਤੁਹਾਡੀ ਹਿਚਕੀ ਹੈ ਜਿਹੜੀ ਨਾਲ ਦੀ ਨਾਲ ਬੰਦ ਹੋ ਜਾਊਗੀ। ਸਾਡੇ ਕੋਲੇ ਇਹ ਅੱਜ ਧਿਆਨ ਚ ਆਇਆ, ਕੱਲ੍ਹ ਇੱਕ ਵੀਰ ਆਇਆ ਸੀ, ਉਹ ਆ ਕੇ ਕਹਿਣ ਲੱਗਾ, ਡਾਕਟਰ ਸਾਹਿਬ ਕਹਿੰਦਾ ਹਿਚਕੀ ਲੱਗੀ ਹੋਈ ਹੈ। ਮੈਂ ਵੀ ਕੋਈ ਗੱਲ ਨਹੀਂ, ਕਰਦੇ ਹਾਂ ਹੱਲ ਇਹਦਾ। ਉਹਦਾ ਟਰੀਟਮੈਂਟ ਕਰਨ ਤੋਂ ਪਹਿਲਾਂ ਹੀ ਮੈਂ ਇੱਕ ਪੇਜ ਲਿਆ, ਉਹਨੂੰ ਗੋਲ ਰਾਉਂਡ ਕੀਤਾ, ਬੱਤੀ ਬਣਾਈ ਉਹਦੀ, ਉਹਦੇ ਇੱਕ ਸਿਰੇ ਨੂੰ ਅੱਗ ਲਾ ਕੇ, ਅੱਗ ਬੁਝਾ ਕੇ ਉਹਨੂੰ ਕਿਹਾ ਵੀ ਇਹਨੂੰ ਇਹਦਾ ਧੂੰਆਂ ਅੰਦਰ ਖਿੱਚ। ਉਹਨੇ ਧੂੰਆਂ ਅੰਦਰ ਖਿੱਚ ਕੇ ਉਹਨੂੰ ਕਿਹਾ ਵੀ ਘੁੱਟ ਭਰ ਕੇ ਅੰਦਰ ਟਪਾ ਲਾ। ਘੁੱਟ ਭਰ ਕੇ ਅੰਦਰ ਟਪਾਈ ਤੇ ਉਹਦੀ ਹਿਚਕੀ ਨਾਲ ਦੀ ਨਾਲ ਖਤਮ ਹੋ ਗਈ। ਉਹਨੂੰ ਦੋ ਵਾਰੀ ਕਰਨ ਲਈ ਕਿਹਾ, ਬਸ ਦੋ ਵਾਰ ਦੇ ਲਈ ਹਿਚਕੀ ਨਾਲ ਦੀ ਨਾਲ ਬੰਦ। ਇਹ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਦੱਸੇ ਹੋਏ ਕੋਈ ਟੋਟਕੇ ਨੇ ਜਿਹੜੇ ਆਪਣੇ ਕੰਮ ਆਉਂਦੇ ਆ ਔਰ ਤੁਹਾਡੇ ਨਾਲ ਸਾਂਝੇ ਕਰਦੇ ਆ। ਬਜ਼ੁਰਗਾਂ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਛੋਟੇ ਛੋਟੇ ਇਲਾਜ ਅਸੀਂ ਇੱਥੇ ਫ੍ਰੀ ਕਰਦੇ ਹਾਂ ਸੈਂਟਰ ਦੇ ਉੱਪਰ। ਜਿਵੇਂ ਕਿਸੇ ਦੇ ਧਰਨ ਪੈ ਗਈ, ਉਸ ਪੇਸ਼ੈਂਟ ਨੂੰ ਖੜਾਉਂਦੇ ਬਿਠਾਉਂਦੇ ਨਹੀਂ, ਬਸ ਆਇਆ, ਲਟਾਇਆ, ਇੱਕ ਜਾਂ ਦੋ ਮਿੰਟ ਦਾ ਪ੍ਰੋਸੈਸ ਹੁੰਦਾ ਹੈ, ਪੁਆਇੰਟ ਪ੍ਰੈਸ ਕੀਤੇ, ਧਰਨ ਕੱਢੀ, ਚੱਲ ਬਈ, ਇਹ ਫ੍ਰੀ ਆਫ ਕਾਸਟ ਹੈ। ਦੂਜਾ ਬੱਚਿਆਂ ਦੇ ਕੰਡਾ ਪੈ ਜਾਂਦਾ, ਤਾਲੂ ਵਾਲਾ ਕਹਿੰਦੇ ਨੇ ਜਿਹਨੂੰ ਆ ਬੁੜੀਆਂ, ਉਹਦਾ ਪ੍ਰੋਸੈਸ ਬਸ ਇੱਕ ਜਾਂ ਇੱਕ ਅੱਧੇ ਮਿੰਟ ਦਾ ਪ੍ਰੋਸੈਸ ਉਹਦਾ ਹੁੰਦਾ ਹੈ, ਉਹ ਵੀ ਸੇਵਾ ਆਪਣੇ ਸੈਂਟਰ ਤੇ ਫ੍ਰੀ ਆ। ਤੇ ਇੱਕ ਬੱਚਿਆਂ ਦੇ ਹਥਲੀ ਪੈ ਜਾਂਦੀ ਹੈ, ਹਥਲੀ ਕੱਢ ਕੇ ਉਹਨੂੰ ਸਾਥ ਆ ਦੋ ਤੋਂ ਤਿੰਨ ਦਿਨ, ਫਿਰ ਮੁੜ ਕੇ ਉਹ ਜਿਹੜੀ ਉਹਦੀ ਰਿਕਵਰੀ ਹੈ ਵਧੀਆ ਬਣੀ, ਲੰਬੇ ਸਮੇਂ ਲਈ ਬਣੀ ਰਹੇ। ਸੋ ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੜੇ ਟੋਟਕੇ ਨੇਗੇ ਉਹ ਬਜ਼ੁਰਗਾਂ ਤੋਂ ਸਿੱਖੇ ਹੋਏ ਆ, ਪੜ੍ਹਾਈ ਦੇ ਵਿੱਚ ਇਹ ਨਹੀਂ ਕਿਤੇ ਮਿਲਦੇ। ਜੋ ਇਲਾਜ ਬਜ਼ੁਰਗ ਆਪਣੇ ਤਰੀਕੇ ਨਾਲ ਕਰਦੇ ਨੇ ਉਹ ਪੜ੍ਹਾਈ ਦੇ ਵਿੱਚ ਤੁਹਾਨੂੰ ਕਿਤੇ ਪੜ੍ਹਨ ਨੂੰ ਨਹੀਂ ਮਿਲਣਗੇ।
ਸੋ ਜੁੜੇ ਰਹੋ ਸਾਡੇ ਨਾਲ। ਇੱਥੋਂ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਨ ਨੂੰ ਚੰਗਾ ਲੱਗਦਾ ਹੈ, ਸਕੂਨ ਮਿਲਦਾ ਹੈ ਆਪ ਜੀ ਦੇ ਨਾਲ ਕੁਛ ਗੱਲਾਂ, ਕੁਛ ਮਨ ਦੇ ਵਲਵਲੇ ਸਾਂਝੇ ਕਰਕੇ। ਸਾਡੇ ਪਰਿਵਾਰ ਦੇ ਜੀ ਬਣ ਜਾਂਦੇ ਨੇ, ਆਪਾਂ ਇੱਕ ਪਰਿਵਾਰ ਦੇ ਮੈਂਬਰ ਹੀ ਹਾਂ। ਸੋ ਵੱਧ ਤੋਂ ਵੱਧ ਆਪਣੇ ਪਰਿਵਾਰ ਨੂੰ ਆਪਾਂ ਵਧਾਈਏ, ਸ਼ੇਅਰ ਕਰੀਏ, ਲਾਈਕ ਕਮੈਂਟ ਕਰੀਏ। ਜਿਨ੍ਹਾਂ ਵੀਰਾਂ ਦੇ ਕਮੈਂਟ ਕਰਦੇ ਨੇ ਗੁੱਡ ਮਾਰਨਿੰਗ ਦੇ, ਸਤਿ ਸ੍ਰੀ ਅਕਾਲ ਦੇ, ਸਾਰਿਆਂ ਨੂੰ ਗੁੱਡ ਮਾਰਨਿੰਗ ਔਰ ਸਤਿ ਸ੍ਰੀ ਅਕਾਲ। ਜੁੜੇ ਰਹੋ ਸਾਡੇ ਨਾਲ, ਸ਼ੇਅਰ ਕਰੋ ਵੱਧ ਤੋਂ ਵੱਧ। ਸੋ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਟੌਪਿਕ ਦੇ ਨਾਲ, ਕਿਸੇ ਨਵੀਂ ਐਕਸਰਸਾਈਜ਼ ਦੇ ਨਾਲ। ਸੋ ਉਦੋਂ ਤੱਕ ਲਈ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਨਜ਼ਾਰੇ ਲਓ।